ਇੱਕ ਗੜ੍ਹਦੀਵਾਲਾ ਦੇ ਵਿੱਚ ਇੱਕ murder ਦਾ ਮੈਟਰ ਵਾਪਰਿਆ ਤੇ ਉਸ ਵਿੱਚ ਗੜ੍ਹਦੀਵਾਲਾ ਪੁਲਿਸ ਦੇ ਅਧਿਕਾਰੀਆਂ ਵੱਲੋਂ, SHO Gursahib Singh ਵੱਲੋਂ, ਉਹਨਾਂ ਦੀ ਪੂਰੀ ਟੀਮ ਵੱਲੋਂ ਬੜੀ ਮੁਸਤੈਦੀ ਦਿਖਾਈ ਗਈ ਹੈ ਤੇ ਮੌਕੇ ਤੇ ਹੀ ਦੋ ਜਿਹੜੇ ਉਹ ਕਾਤਲ ਸੀ, ਉਹਨਾਂ ਨੂੰ ਕਾਬੂ ਵੀ ਕਰ ਲਿਆ ਗਿਆ ਸੀ। ਚਲੋ ਬਾਕੀ ਤਿੰਨ ਵੀ ਉਹ ਜਿਹੜੇ ਕਾਬੂ ਆ ਗਏ ਸੀ ਕਿਸੇ ਨਾ ਕਿਸੇ ਤਰ੍ਹਾਂ ਨਾਲ। ਕਿਵੇਂ ਵੇਖਦੇ ਹੋ, ਤੁਹਾਡੇ ਮੁਲਾਜ਼ਮਾਂ ਨੇ, ਅਧਿਕਾਰੀਆਂ ਨੇ ਬੜੀ ਫੁਰਤੀ ਦਿਖਾਈ ਹੈ ਕਿ ਔਨ the spot ਜਿਹੜੇ ਦੋ ਕਾਤਲ ਸੀ ਉਹ ਸਰ ਉਹ Aresst ਕਰ ਲਏ ਸੀ?
ਦੇਖੋ, ਬਹੁਤ ਹੀ ਐਪਰੀਸ਼ੀਏਬਲ ਗੱਲ ਹੈਗੀ। SHO Gursahib ਨੇ ਤੇ ਉਹਨਾਂ ਦੀ ਟੀਮ ਨੇ ਬਹੁਤ ਕੁਇਕ ਰਿਸਪੌਂਡ ਕੀਤਾ ਹੈਗਾ। ਆਲਰੇਡੀ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਈਵਨਿੰਗ ਨਾਕਾਬੰਦੀ ਦੌਰਾਨ ਸਾਡੇ ਗਜ਼ਟਿਡ ਅਫਸਰਸ, DSP, SPs ਤੇ SHOs ਬਾਹਰ ਰਹਿੰਦੇ ਹੈਗੇ ਤੇ ਇਸੀ ਲੜੀ ਦੇ ਵਿੱਚ ਗੁਰਸਾਹਿਬ ਨੇ ਵੀ ਨਾਕਾ ਲਾਇਆ ਵਾ ਸੀਗਾ। ਜਦੋਂ ਉਹਨਾਂ ਨੂੰ ਇੰਟੀਮੇਸ਼ਨ ਆਈ ਕਿ ਇਸ ਤਰੀਕੇ ਦੇ ਕੋਈ ਇਨਸੀਡੈਂਟ, ਵਾਰਦਾਤ ਹੋਈ ਹੈ ਕਿ ਜਿਹਦੇ ਵਿੱਚ ਇੱਕ ਦੋ ਬੰਦਿਆਂ ਤੇ ਅਟੈਕ ਕੀਤਾ ਗਿਆ ਹੈਗਾ, ਉਹਨਾਂ ਨੇ ਇਮੀਡੀਏਟਲੀ ਜਿਹੜਾ ਹੈਗਾ ਆਪਣੀ ਟੀਮ ਦੇ ਨਾਲ ਉਹਦਾ ਰਸ਼ ਕੀਤਾ ਤੇ ਬਹੁਤ ਹੀ ਘੱਟ ਸਮੇਂ 'ਚ ਜਿਹੜਾ ਹੈਗਾ ਉਹਨਾਂ ਨੇ ਕ੍ਰਿਮੀਨਲਸ ਨੂੰ ਚੇਜ਼ ਵੀ ਕੀਤਾ। ਚਲੋ ਉਹ ਵੱਖਰੀ ਗੱਲ ਹੋਈ ਕਿ ਉਹ ਕ੍ਰਿਮੀਨਲਸ ਬੜਾ ਰੈਸ਼ ਡਰਾਈਵ ਕਰਦੇ ਹੋਏ ਜਿਹੜੇ ਜਾ ਰਹੇ ਸੀਗੇ ਤੇ ਉਹਨਾਂ ਦਾ ਇੱਕ ਐਕਸੀਡੈਂਟ ਹੋਇਆ ਤੇ ਨਾਲ ਦੇ ਨਾਲ ਸਾਡੀ ਟੀਮ ਪਹੁੰਚੀ, ਜਿਹੜੇ ਐਕਸੀਡੈਂਟ 'ਚ ਵੀ ਈਵਨ ਉਹਨਾਂ ਨੂੰ ਹਸਪੀਟਲ ਲਿਜਾਣ 'ਚ ਮਦਦ ਕੀਤੀ, ਐਟ the same time ਜਿਹੜੇ ਕ੍ਰਿਮੀਨਲ ਸੀਗੇ ਉਹਨਾਂ ਨੂੰ Aresst ਕੀਤਾ ਹੈਗਾ ਤੇ ਬਹੁਤ ਐਪਰੀਸ਼ੀਏਬਲ ਕਾਰਵਾਈ ਹੈਗੀ। ਅਸੀਂ ਉਹਨਾਂ ਨੂੰ DGP ਸਾਹਿਬ ਵੱਲੋਂ ਜਿਹੜਾ ਹੈਗਾ ਉਹ ਇਨਾਮ ਵੀ, ਰਿਵਾਰਡ ਰਿਕਮੈਂਡ ਕਰ ਰਹੇ ਹਾਂ ਤੇ ਮਾਨਯੋਗ DGP ਸਾਹਿਬ ਵੱਲੋਂ ਰਿਵਾਰਡ ਦਿੱਤਾ ਜਾਏਗਾ ਉਹਨਾਂ ਨੂੰ।
ਸਰ, ਲੇਟੈਸਟ ਇਨਫੋਰਮੇਸ਼ਨ ਕੀ ਹੈ ਇਸ ਮੈਟਰ ਦੇ ਵਿੱਚ? ਬਹੁਤ ਸਾਰੇ ਰਿਊਮਰਸ ਵੀ ਨੇ, ਚਰਚਾਵਾਂ ਵੀ ਨੇ ਕਿ ਇੱਕ ਹੋਰ ਕਾਤਲ ਦੀ ਹੈ ਜਿਹੜੀ ਉਹ ਮੌਤ ਹੋ ਗਈ ਹੈ ਜੀ।
ਜੀ, ਹੁਣ ਤੱਕ ਜਿਹੜੀ ਅਪਡੇਟ ਹੈਗੀ ਉਹ ਹੈਗੀ ਕਿ ਜਿਹੜਾ ਇੱਕ ਅਟੈਕਰ ਸੀਗਾ ਉਹ ਕਾਫੀ ਸੀਰੀਅਸ ਸੀਗਾ, ਜਿਹਦੀ ਡੈਥ ਰਿਪੋਰਟ ਕੀਤੀ ਗਈ ਹੈਗੀ। ਦੂਸਰਾ ਜਿਹੜਾ ਬੰਦਾ ਸੀਗਾ ਉਹ ਸੀਰੀਅਸਲੀ ਇੰਜਰਡ ਸੀਗਾ ਤੇ ਉਹ ਅੰਡਰ ਟਰੀਟਮੈਂਟ ਸੀਗਾ। ਐਜ ਆਫ now ਜਿਹੜਾ ਹੈਗਾ ਇੱਕ ਹੀ ਬੰਦੇ ਦੀ ਡੈਥ ਰਿਪੋਰਟ ਹੋਈ ਹੈਗੀ। ਬਾਕੀ ਜਿਹੜੀ ਅਪਡੇਟ ਹੋਏਗੀ ਉਹ ਤੁਹਾਨੂੰ ਦੱਸ ਦਿਆਂਗੇ ਜੀ।